ਸੈਟਿੰਗ ਵਧੀਆ ਹੋ ਜਾਂਦੀ।
ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ।
ਲਓ ਜੀ, ਅੱਜ ਪਹੁੰਚੇ ਆ ਫੇਰ ਗ੍ਰਿਲ ਬਾਰ। ਜਦੋਂ ਵੀ ਕੋਈ ਨਵਾਂ ਕੰਮ ਜਾਂ ਕੋਈ ਆਫਰ ਵਧੀਆ ਚੀਜ਼ ਲਾਉਂਦੇ ਆ ਤਾਂ ਆਪਾਂ ਨੂੰ ਜ਼ਰੂਰ ਸੱਦਦੇ ਆ, ਨਾਲੇ ਅਸੀਂ ਵੀ ਥੋੜਾ ਜਿਹਾ ਫ੍ਰੀ 'ਚ ਖਾ ਜੀਦਾ ਆ, ਤੁਹਾਨੂੰ ਪਤਾ ਹੀ ਆ ਇਹ ਬਹਾਨਾ ਹੀ ਹੁੰਦਾ। ਤੇ ਅੱਜ ਵੀਰਾਂ ਨੇ ਲਾਈ ਆ, ਦਿਖਾ ਯਾਰਾ ਹੈਰੀ, ਨਿਊਟਰੀ ਕੁਲਚੇ।
ਹਾਂਜੀ, ਨਿਊਟਰੀ ਕੁਲਚਾ ਹਜੇ ਸਟਾਰਟ ਹੀ ਕੀਤਾ, ਅੱਜ ਪਹਿਲਾ ਦਿਨ ਹੀ ਹੈ ਨਾ ਭਾਜੀ।
ਪਹਿਲਾਂ ਜੇ ਹਿਸਾਬ ਨਾਲ ਟੇਸਟ ਕਰ ਲਿਆ ਆ ਥੋੜਾ ਜਿਹਾ ਤਾਂ ਮੈਨੂੰ ਇਦਾਂ ਲੱਗਾ ਜਿੱਦਾਂ ਐਨ ਜਿਹੜੇ ਨੌਨ ਵੈਜ ਖਾਣ ਦੇ ਸ਼ੌਕੀਨ ਆ, ਪਰ ਨੌਨ ਵੈਜ ਖਾ ਨਹੀਂ ਹੁੰਦਾ, ਮਤਲਬ ਛੱਡਿਆ ਹੁੰਦਾ, ਪੂਰਾ ਟੇਸਟ ਨੌਨ ਵੈਜ ਦਾ ਦਿੰਦਾ। ਐ ਲੱਗਦਾ ਲਾ ਇਦਾਂ ਲੱਗਦਾ ਜਿੱਦਾਂ ਬੱਕਰਾ ਹੀ ਹੁੰਦਾ ਪੂਰਾ। ਇੱਕ ਸਰ ਬੋਲਦਾ ਹੀ ਨਹੀਂਗਾ, ਬਾਕੀ ਸੇਮ ਹੀ ਆ ਮਤਲਬ ਹੈ ਨਾ।
ਕੀ ਕੀ ਪੈਂਦਾ ਭਾਈ ਇਹਦੇ ਵਿੱਚ?
ਇਹ ਚ ਬਾਈ ਬਹੁਤ ਸ਼ਾਨ ਤੁਹਾਨੂੰ ਦੱਸਣ ਲੱਗ ਪੈਣਾ, ਇਹ ਦਿਹਾੜੀ ਪੈ ਜਾਣੀ ਆ।
ਹੁਣ ਇਹ ਵੀ ਨਹੀਂ ਨਹੀਂ ਹੁਣ ਦੱਸਣਾ, ਹੁਣ ਸ਼ੁਰੂ ਕਰਦੇ ਕੀ ਕੀ ਪੈ ਰਿਹਾ ਵਿੱਚ, ਸਾਰਾ ਕੁਝ ਦੱਸ ਦੇ ਯਾਰਾ, ਕਿਉਂਕਿ ਸਾਡੇ ਸਾਰਿਆਂ ਨੂੰ ਪਤਾ ਲੱਗ ਜੂ ਜਿੰਨੇ ਵੀ ਦੇਖਦੇ ਆ ਵੀ ਕਿਹੜੀ ਕਿਹੜੀ ਚੀਜ਼ ਪਾਈ ਆ ਤੁਸੀਂ।
ਨਹੀਂ, ਫੇਰ ਵੀ ਦੱਸ ਦੋ, ਪਤਾ ਲੱਗ ਜੂਗਾ।
ਭਾਈ ਇਹਦੇ ਵਿੱਚ ਮਸਾਲੇ ਆ ਜਾਂਦੇ, ਪਾਲਕ ਹੁੰਦੀ ਆ, ਪਾਲਕ ਪੈ ਜਾਂਦੀ, ਤੇ ਬਾਅਦ ਚ ਭਾਜੀ ਪੱਤੀ, ਬਾਕੀ ਉਦਾਂ ਮਸਾਲੇ, ਨਿਊਟਰੀ ਚੂਰਾ ਵੀ ਪੈਂਦੀ ਭਾਈ ਵਿੱਚ ਇਹਦੇ ਨਾਲ।
ਹੂੰ ਹੂੰ ਮਤਲਬ ਅੱਠ ਦਸ ਆਈਟਮਾਂ ਪੈ ਜਾਂਦੀਆਂ ਤੇ ਟੇਸਟ ਪੂਰਾ ਵਧੀਆ ਆ।
ਟੇਸਟ ਪੂਰਾ ਭਾਈ ਬੱਕਰੇ ਵਰਗਾ ਆਊਗਾ।
ਤੇ ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਸਭ ਤੋਂ ਵਧੀਆ ਹੁੰਦਾ ਜਿਹਦਾ ਰੋਡ ਤੇ ਕਈ ਵੇਲੇ ਬਹਿਣਾ ਖਾਣਾ ਬੜਾ ਔਖਾ ਹੁੰਦਾ, ਇਹਨਾਂ ਦਾ ਬਹਿਣ ਦਾ ਅੰਦਰ ਬਹੁਤ ਵਧੀਆ ਪ੍ਰਬੰਧ ਵਾ। ਜਿੱਦਾਂ ਮਰਜ਼ੀ ਤੁਸੀਂ ਅੰਦਰ ਜਾ ਸਕਦੇ, ਗਰਮੀਆਂ ਨੂੰ ਵੀ ਏਸੀ ਲੱਗਾ, ਸਿਆਲਾਂ ਨੂੰ ਹੀਟ ਲੱਗੀ ਆ, ਐਨ ਮਜ਼ੇ ਨਾਲ ਖਾਓ, ਠੰਡਾ ਨਾਲ ਕੋਕ, ਜੋ ਵੀ ਪੀਜ਼ਾ, ਬਰਗਰ, ਹੋਰ ਵੀ ਤੁਹਾਡੀ ਕੋਈ ਇੱਛਾ ਹੋਵੇ ਉਹ ਵੀ ਤੁਹਾਨੂੰ ਸਾਰਾ ਕੁਝ ਇੱਕੋ ਜਗ੍ਹਾ ਤੇ ਹੀ ਆਪਾਂ ਕਰ ਦਿੱਤਾ ਆ।
ਪਾਈ ਇੱਕ ਪਲੇਟ।
ਤੇ ਨਵੀਂ ਸਭ ਤੋਂ ਵਧੀਆ ਗੱਲ, ਜਦੋਂ ਕੋਈ ਪੰਜਾਬੀ ਭੈਣ ਭਰਾ ਕੋਈ ਨਵਾਂ ਕੰਮ ਸ਼ੁਰੂ ਕਰਦਾ ਹੁੰਦਾ, ਉਹਨੂੰ ਸਪੋਰਟ ਕਰਿਆ ਕਰੋ। ਉੱਦਾਂ ਤਾਂ ਆਪਾਂ ਕਹਿੰਦੇ ਬਾਹਰੋਂ ਆ ਕੇ ਉਹ ਕੰਮ ਕਰਨ ਡਏ ਆ, ਉਹ ਆਪਾਂ ਹੀ ਚਲਾਏ ਉਹਨਾਂ ਦੇ ਕੰਮ। ਹੁਣ ਨਵਾਂ ਕੰਮ ਵੀਰ ਨੇ ਸ਼ੁਰੂ ਕੀਤਾ, ਇਹਨੂੰ ਦੱਬ ਕੇ ਸਪੋਰਟ ਕਰਨੀ ਆ। ਤੇ ਤੁਸੀਂ ਡਿਲੀਵਰੀ ਵੀ ਕਰ ਦੂੰਗੇ ਲਾਗੇ ਲਾਗੇ, ਜਿੱਦਾਂ ਕਈਆਂ ਭੈਣਾਂ ਤੋਂ ਲਾਗੇ ਨਹੀਂ ਆ ਜਾ ਹੁੰਦਾ, ਘਰੇ ਨਹੀਂ ਕੋਈ ਮੁੰਡਾ ਜਾਂ ਕੋਈ ਬੰਦਾ ਨਹੀਂ ਹੁੰਦਾ, ਤੇ ਉਹ ਇਹਨਾਂ ਨੂੰ ਆਰਡਰ ਵੀ ਕਰ ਸਕਦੇ।
ਡਿਲੀਵਰੀ ਵੀ ਭਾਈ ਹੋਊਗੀ ਫੁੱਲ।
ਆਪਾਂ ਨੰਬਰ ਥੱਲੇ ਸਕਰੀਨ ਤੇ ਦੇ ਦੇਣਾ, ਤੁਹਾਡੇ ਘਰੇ ਵੀ ਫੜਾਓ ਫੜਾ ਆਉਣਗੇ, ਪਰ ਉਹਦਾ ਥੋੜਾ ਜਿਹਾ ਐਕਸਟਰਾ ਚਾਰਜ ਹੁੰਦਾ। ਕਿੱਦਾਂ?
ਨਹੀਂ ਨਹੀਂ ਭਾਈ, ਬਸ ਕੋਈ ਗੱਲ ਨਹੀਂ,
ਬਸ ਇਹ ਹੁੰਦਾ ਵੀ ਪੰਜ ਸੱਤ ਪਲੇਟਾਂ ਮੰਗਾ ਲਿਓ, ਇਹ ਨਾ ਹੋਵੇ ਵੀ ਉਨੇ ਕੁ ਦੇ ਕੁਲਚੇ ਹੁਣ ਉਨੇ ਦਾ ਤੇਲ ਲੱਗ ਜਾਵੇ, ਇਦਾਂ ਦਾ ਸੈੱਟ ਨਾ ਹੋਵੇ।
ਹਾਂਜੀ ਹਾਂਜੀ, ਘੱਟੋ ਘੱਟ ਭਾਈ।
ਥੋੜੇ ਜਿਹੇ ਪੰਜ ਸੱਤ ਪਲੇਟਾਂ ਮੰਗਾ ਲਈਓ, ਫਿਰ ਲੱਗ ਜਾਣੇ। ਆਹ ਦੇਖੋ ਬਣਦੀ, ਦੇਖ ਤੂੰ ਪੂਰਾ
ਤੇ ਪਲੇਟ ਦਾ ਪ੍ਰਾਈਸ ਵੀ ਮੜਾ ਦੱਸ।
ਦੇਖਣ ਨੂੰ ਨਾਲੇ ਸਫਾਈ ਆਹ। ਮੈਂ ਸਪੈਸ਼ਲ ਮੈਂ ਆਹ ਭਾਇਆ ਨੂੰ ਕਿਹਾ, ਹੈਰੀ ਇੱਧਰ ਹੋਏ, ਵੀ ਆਹ ਚੀਜ਼ ਕਾਹਤੋਂ ਲਾਈ, ਇਹਨਾਂ ਦਿਸਣਾ ਨਹੀਂ। ਇਹ ਮਤਲਬ ਵੀ ਜੋ ਰੋਡ ਤੇ ਕੁਛ ਵੀ ਜਾਂਦਾ, ਪੂਰੀ ਸਫਾਈ ਆ, ਵੀ ਕਿਸੇ ਤਰ੍ਹਾਂ ਦਾ ਕੋਈ ਘੱਟਾ, ਕੋਈ ਲਟਰੋਂ ਪਟਰੋਂ ਕੁਛ ਨਹੀਂ ਅੰਦਰ ਆ ਸਕਦਾ, ਪੂਰੀ ਸਫਾਈ ਆ। ਥੱਲੇ ਜਰਾ ਪਾ ਦੇ ਫੋਟੋ। ਤੇ ਤੁਸੀਂ ਆ ਜਿਹੜਾ ਮੇ ਦਬਲਾ ਅੱਡਾ ਆ ਹਸਪਤਾਲ ਵਾਲਾ ਕਾਲਾ ਸਿੰਘਿਆ, ਉੱਥੇ ਆਉਣਾ ਤੇ ਨਾਲ ਹੀ ਇਹਨਾਂ ਦੀ ਸ਼ੌਪ ਦੀਂਦੀ ਆ। ਤੇ ਆ ਕੇ ਰੋਟੀ ਪਾਣੀ ਜਿੱਦਣ ਘਰੇ ਨਹੀਂ ਬਣਿਆ ਤੇ ਇੱਥੇ ਜ਼ਰੂਰ ਬਣਾ ਕੇ ਖਾਈਓ ਤੇ ਨਾਲੇ ਟੇਸਟ ਦੇਖਿਓ। ਤੇ ਆਪਾਂ ਵੀ ਹੁਣ ਥੋੜਾ ਜਿਹਾ ਹੋਰ ਦੇਖਦੇ ਹਾਂ ਟੇਸਟ।
ਲਓ ਜੀ, ਆਹ ਥਾਲੀ ਆ, ਚੈੱਕ ਕਰੋ। ਇਹ ਕਿੰਨੇ ਦੀ ਮਤਲਬ ਥਾਲੀ ਆ ਜੀ?
ਇਹ ਭਾਈ ਸੱਠ ਰੁਪਏ ਦੀ ਆ।
ਸੱਠ ਰੁਪਈਏ ਦੀ ਥਾਲੀ ਆ। ਜੇ ਦੋ ਤਿੰਨ ਇਕੱਠੀਆਂ ਲਓਗੇ ਫੇਰ ਪੰਜ ਸੱਤ ਦਸ ਰੁਪਈਏ ਕੋਈ ਨਹੀਂ ਘੱਟ ਕਰ ਲੈਣਗੇ, ਹਨਾ?
ਹੋ ਜੂਗੇ ਭਾਈ।
ਇਹ ਉਹ ਆਪਾਂ ਬਿਨਾਂ ਹੀ ਕਹਿ ਤਾ। ਹੋਰ ਹੋਰ ਭਾਈ ਤੁਹਾਡਾ ਆਹ ਦੇਖੋ, ਇਹ ਨਹੀਂ ਵੀ ਬਾਹਰ ਕਿਤੇ ਐਨ, ਅੰਦਰ ਬਹਿਣ ਦਾ ਵੀ ਪੂਰਾ ਪ੍ਰਬੰਧ ਹੋਇਆ ਇਹਨਾਂ ਦਾ। ਜਿੱਦਾਂ ਮਰਜ਼ੀ ਦਸ ਵੀਹ ਬੰਦੇ ਬਹਿ ਸਕਦੇ ਆ ਵਧੀਆ ਤਰੀਕੇ ਨਾਲ। ਤੇ ਆਜੋ ਹੈਰੀ, ਹੁਣ ਆਪਾਂ ਟੇਸਟ ਕਰੀਏ। ਜੋ ਠੰਡਾ ਕੋਕ ਤੁਸੀਂ ਜੋ ਮਰਜ਼ੀ ਸਾਰਾ ਕੁਝ ਇੱਥੋਂ ਲੈ ਸਕਦੇ।
ਚਲੋ ਖਾ ਕੇ ਦੇਖੋ। ਕਿੱਦਾਂ? ਹੂੰ
ਬਹੁਤ ਵਧੀਆ, ਮੈਂ ਜਿੱਦਾਂ ਕਿਹਾ ਸੀ ਨਾ ਉਹ ਤੋਂ ਵੀ ਜ਼ਿਆਦਾ ਵਧੀਆ। ਤੁਸੀਂ ਇੱਕ ਵਾਰੀ ਮੇਰੇ ਆਉਣ ਕਹਿਣ ਤੇ ਜ਼ਰੂਰ ਟਰਾਈ ਜ਼ਰੂਰ ਕਰਿਓ।
ਹੂੰ।
ਤੇ ਬਾਕੀ ਤੁਹਾਨੂੰ ਆਪ ਹੀ ਹੁਣ ਦੱਸੇ ਨਹੀਂ ਪਤਾ ਲੱਗਣਾ, ਪਰ ਕਈ ਵੀਰਾਂ ਨੂੰ ਹੁੰਦਾ ਵੀ ਵੀਡੀਓ ਬਣਾਉਂਦੇ ਇਹਨਾਂ ਨੇ ਤਾਂ ਵਧੀਆ ਕਹਿਣਾ, ਪਰ ਤੁਸੀਂ ਆਪ ਟੇਸਟ ਕਰਿਓ, ਤੁਹਾਨੂੰ ਆਪ ਹੀ ਸਵਾਦ ਦਾ ਪਤਾ ਲੱਗ ਜਾਣਾ। ਬਹੁਤ ਵਧੀਆ ਚੀਜ਼ ਬਣਦੀ। ਹੈਲੋ ਜੀ, ਹੁਣ ਆਪਾਂ ਨਿਊਟਰੀ ਕਾਲ 'ਚ ਆਪਾਂ ਤੇ ਖਾ ਲਿਆ ਸੀ, ਹੁਣ ਗਾਂਹ ਆ ਗਏ ਸਿਆਲ। ਤੇ ਦਿਓਲ ਸਾਹਿਬ ਕਹਿੰਦੇ ਵੀ ਪਿੰਨੀਆਂ ਦਾ ਲੈਣ ਜਾਣਾ ਸਮਾਨ। ਤੇ ਸਾਡੇ ਇੱਧਰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਝੰਡੇ ਦੀ ਦੁਕਾਨ ਬਹੁਤ ਮਸ਼ਹੂਰ ਆ, ਤੁਸੀਂ ਸੁਣਿਆ ਵੀ ਹੋਊਗਾ, ਜਿੱਥੇ ਮਤਲਬ ਕਾਫੀ ਸਮਾਨ ਇਹਦਾ ਵਧੀਆ ਕੁਆਲਿਟੀ 'ਚ ਮਿਲਦਾ।
ਹੂੰ ਹੂੰ
ਤੇ ਮੈਂ ਕਿਹਾ ਜੇ ਹੁਣ ਬਣਾਉਣੀਆਂ ਤੇ ਥੋੜ੍ਹੀਆਂ ਵਧੀਆ ਬਣਾ ਲਓ, ਹਨਾ।
ਸਹੀ ਗੱਲ।
ਤੇ ਅੱਜ ਆਪਾਂ ਝੰਡੇ ਦੀ ਦੁਕਾਨੋਂ ਲੈਣ ਚੱਲੇ ਪਿੰਨੀਆਂ ਦਾ ਸਮਾਨ। ਤੇ ਆਜੋ ਦੇਖਦੇ ਆ ਪਿੰਨੀਆਂ ਕਿੰਨੇ ਚ ਪੈਂਦੀਆਂ ਹੁਣ।
ਹਾਂ, ਖਾਣੀਆਂ ਹੁਣ ਵਾਹਵਾ ਸਾਰੀਆਂ ਬਣਾ ਲਵਾਂਗੇ ਹਨਾ।
ਇਹ ਵੀ ਦੇ ਖਰਚੇ ਸਾਡੇ ਵੱਧ ਆ ਤੇ ਆਮਦਨ ਸਾਡੀ ਰੁਪਈਆ ਵੀ ਨਹੀਂ, ਖਰਚੇ ਸਾਡੇ ਪੰਜ ਸੱਤ ਅਗਲੀ ਖਰਚੇ ਜ਼ਿਆਦੇ ਹੋਈ ਜਾਂਦੇ ਬਾਬਿਓ, ਖਰਚੇ ਘਟਾਓ।
ਲੈ ਚਲੋ ਕੋਈ ਨੀ, ਇਹ ਤਾਂ ਖਾਣ ਪੀਣ ਤਾਂ ਬਣਿਆ ਹੀ ਆ ਹੁਣ, ਖਾਣਾ ਖਾਣਾ ਪੀਣਾ ਤਾਂ ਹੈਗਾ ਹੀ ਆ।
ਉਹੀ ਤੇ ਗੱਲ ਆ, ਹੁਣ ਦੇਖਦੇ ਆ ਕੀ ਕੀ ਦਿਓਲ ਸਾਹਿਬ ਪਿੰਨੀਆਂ ਸਮਾਨ ਲੈਂਦੇ।
ਸਮਾਨ ਹੁਣ ਤੁਸੀਂ ਬਸ ਜੇਬ ਢਿੱਲੀ ਕਰੋ।
ਉਹੀ ਜੇਬ ਢਿੱਲੀ ਕਰੋ ਤੇ ਪਿੰਨੀ ਖਾਓ, ਹਨਾ।
ਹਾਂ।
ਇਹ ਚੀਜ਼ ਕੋਈ ਵੀ ਆ ਮੁੱਲ ਨੂੰ ਹੀ ਪੈ ਜਾਂਦੀ ਹੈ। ਚਲੋ ਦੇਖਦੇ ਆ ਪ੍ਰੋਸੀਜਰ।
ਹੂੰ
ਲੈ ਵੀ ਬਾਬਿਓ, ਹੁਣ ਆ ਗਏ ਆ ਬਾਜ਼ਾਰ 'ਚ। ਗੱਡੀ ਫੇਰ ਪਿੱਛੇ ਲਾਈ ਆ ਕਿਉਂਕਿ ਬਾਜ਼ਾਰ 'ਚ ਰਸ਼ ਹੀ ਬਹੁਤ ਆ। ਤੇ ਹੁਣ ਜਾ ਕੇ ਉੱਥੇ ਝੰਡੇ ਦੁਕਾਨੋਂ ਸਮਾਨ ਲੈਨੇ ਆ। ਉਹ ਦੁਕਾਨ ਆ ਇੱਧਰ, ਗੱਡੀ ਕਿਤੇ ਲਾਉਣੀ ਬੜੀ ਔਖੀ ਆ।
ਹੈਗਾ ਵੀ ਫਿਰ ਥੋੜਾ ਅੱਗੇ ਜਾ ਕੇ ਵਿੱਚ ਜਾ ਜਾ ਕੇ ਪੈ ਜਾਂਦੇ ਨਾ।
ਹੂੰ ਹੁਣ ਪਿੱਛੇ ਲਾ ਜਾਂਦੀ ਆ, ਸਾਡਾ ਇਹੀ ਹਿਸਾਬ ਆ, ਪਿੱਛੇ ਲਾ ਕੇ ਆਓ ਤੇ ਤੁਰ ਕੇ ਗਾਂਹ ਜਾਓ।
ਪਹਿਲਾਂ ਵੀ ਬਹੁਤ ਲੱਗੀਆਂ ਗੱਡੀਆਂ।
ਹੁਣ ਗਾਂਹ ਜਾ ਕੇ ਦੇਖਦੇ ਆ। ਓਕੇ ਲਓ ਜੀ, ਪਹੁੰਚ ਗਏ ਆ ਹਕੀਮ ਝੰਡੇ ਸ਼ਾਹ ਦੀ ਹੱਟੀ ਤੇ। ਦੋ ਸਾਹਿਬ ਲਾਪੇ ਸਮਾਨ ਲੈਣ।
ਲਿਸਟ ਨਹੀਂ ਨਾ ਬਣਾਈ ਹੈਗੀ ਤਾਂ ਆਪਾਂ ਇਦਾਂ ਹੀ ਆਪਣਾ ਤੁੱਕੇ ਜਾਣੇ ਸਾਰਾ ਸਮਾਨ ਲੈ ਆਉਣਾ।
ਹੂੰ
ਹਮ।
ਲੈਸਟ ਨੂੰ ਤੂੰ ਕਿਹੜਾ ਉਹ ਦੂਜਾ ਕੁਕਿੰਗ ਕੋਰਸ ਕਰਨਾ?
ਜਿਹੜੀ ਜਿਹੜੀ ਚੀਜ਼ ਤੁਸੀਂ ਖਾਣੀ ਆ, ਜਿਹੜੀ ਚੀਜ਼ ਜਿਹੜੀ ਜਿਹੜੀ ਚੀਜ਼ ਤੁਸੀਂ ਖਾਣੀ ਉਹ ਉਹ ਆਪਾਂ ਲੈ ਆਉਣਾ।
ਹਾਂ, ਸਾਰੇ ਰਾਤ ਲੈਣ ਚਲ ਗਏ। ਮਸੀ ਸਮਾਨ ਲਿਆ, ਇੱਥੇ ਮਿੰਟਾਂ 'ਚ ਹੀ ਰਸ਼ ਪੈ ਜਾਂਦਾ ਆ। ਤੇ ਮਹਿੰਗੀ ਪਿਆਰੀ ਆਈ ਆ। ਆਪਾਂ ਲੈ ਦਿੱਤਾ ਸਮਾਨ, ਹੁਣ ਅੰਦਰੋਂ ਮਿਲਣ ਲੱਗਾ। ਲੈ ਵੀਰ ਆ ਆਪਾਂ ਨੂੰ ਮਿਲਿਆ। ਕਿਹੜਾ ਪਿੰਡ ਭਾਈ?
ਬਾਈ ਕੋਲੀਆਂਵਾਲ ਜੀ।
ਆ ਕਿੱਦਾਂ ਦੀਆਂ ਵੀਡੀਓ ਲੱਗਦੀਆਂ?
ਬਹੁਤ ਵਧੀਆ ਵੀਰ, ਬਹੁਤ ਵਧੀਆ ਜੀ।
ਅੱਛਾ ਅੱਛਾ ਜੀ, ਓਕੇ ਓਕੇ, thank you.
ਹਾਂਜੀ
ਅੱਛਾ ਅੱਛਾ ਭਾਈ, ਕਿੱਥੋਂ?
ਮੈਂ ਭਾਈ ਪਛਾਣੀ ਜਾਣਾ ਸੀ ਤੇ ਮੈਂ ਕਿਹਾ ਉਹੀ ਆ ਜਿੱਦਾਂ ਕਈ ਚੱਕਦੇ ਆ, ਉਹੀ ਨਾ।
ਅੱਛਾ ਅੱਛਾ, ਹਾਂਜੀ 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 ਹਾਂਜੀ।
ਉਹ ਭਾਈ thank you.
ਕਿੱਥੋਂ ਭਾਈ?
ਮੇਰਾ ਭਾਈ ਸਾਬੂ ਵਾਲ ਕੋਲੀਆਂ ਦੇ ਨਾਲ ਪਿੰਡ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਓਕੇ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਅੰਮ੍ਰਿਤਸਰ।
ਮੈਂ ਤਾਂ ਲੈ ਦੇਖੀ ਜਾਂਦੇ, ਮੈਂ ਕਿਹਾ ਭਾਈ ਨੂੰ ਬੜਾ ਚੰਗਾ ਲੈ ਕੇ।
ਓਕੇ।
ਹਾਂਜੀ।
ਇੱਕ ਭੈਣ ਹੋਰ ਸਾਨੂੰ ਮਿਲੀ। ਕਿਹੜੇ ਪਿੰਡ ਤੋਂ ਭੈਣ?
ਗੋਪੀਪੁਰ ਤੋਂ।
ਗੋਪੀਪੁਰ ਤੋਂ। ਇਹ ਵੀ ਸਾਡੇ ਬਲੌਗ। ਕਿੱਦਾਂ ਦੀਆਂ ਵੀਡੀਓ ਲੱਗਦੀਆਂ?
ਬਹੁਤ ਵਧੀਆ ਲੱਗਦੀਆਂ, ਮੇਰੇ ਹਸਬੰਡ ਤਾਂ ਬਹੁਤ ਦੇਖਦੇ ਹੋ ਤੇ ਤੁਹਾਡੇ ਫੈਨ ਆ।
ਹਾਏ,
ਅਸੀਂ ਆਉਣਾ ਕਾਲੇ ਸੰਘਾ ਤੁਹਾਡੀ ਸ਼ਾਪ ਤੇ।
ਜ਼ਰੂਰ ਜ਼ਰੂਰ, ਜਦੋਂ ਮਰਜ਼ੀ।
ਕੋਈ ਨਹੀਂ ਕੋਈ ਨਹੀਂ, ਜ਼ਰੂਰ। ਫੈਮ ਫੈਮਿਲੀ 'ਚ ਬਹਿ ਕੇ ਦੇਖਣ ਵਾਲੀਆਂ ਹੁੰਦੀਆਂ।
ਹਾਂਜੀ ਹਾਂਜੀ।
ਚਲੋ ਠੀਕ ਹੈ, ਓਕੇ।
ਆਪਾਂ ਹੁਣ ਲੈ ਲਿਆ ਆ।
ਲੈ ਵੀ ਸਮਾਨ ਲੈ ਲਿਆ। ਹੁਣ ਜਿਹੜੇ ਵੀਰ ਵੀ ਸਾਨੂੰ ਮਿਲੇ, ਉਹਨਾਂ 'ਚੋਂ ਇੱਕ ਵੀਰ ਸੀਗਾ ਸੀ ਸਟਾਫ। ਮੈਂ ਉਹਨੂੰ ਪੁੱਛਿਆ ਸੀ ਸਟਾਫ 'ਚ ਲੱਗਾ ਵੀ ਕਿੰਨੇ ਨੰਬਰ 'ਚ ਆ? ਮੈਂ ਸਮਝਿਆ ਥਾਣੇ ਦਾ ਹੁੰਦਾ ਨਾ ਨੰਬਰ। ਕਹਿੰਦਾ ਆਪਾਂ ਰਿਮਾਂਡ ਵਾਲੇ ਆ। ਮੈਂ ਕਿਹਾ ਚਲੋ ਠੀਕ ਆ, ਕਿਤੇ ਜਾਣ ਪਛਾਣ ਹੀ ਹੋ ਜਾਂਦੀ, ਨਹੀਂ ਤੇ ਕਿਤੇ ਉਦਾਂ ਦਾ ਮਾਹੌਲ ਬਣ ਜਾਂਦਾ ਤੇ ਬੰਦਾ ਥੋੜਾ ਜਿਹਾ ਤਰਸ ਤੁਰਸੀ ਕਰ ਲੈਂਦਾ ਹਨਾ। ਹਿਸਾਬ ਕਿਤਾਬ ਬਾਬਾ ਉਹਦਾ ਨਾਂ ਹੀ ਕਿਸੇ ਦਾ ਬਣਾਵੇ। ਤੇ ਹੁਣ ਦਿਓਲ ਸਾਹਿਬ ਨੂੰ ਥੋੜੀ ਲੋਕੀ ਪਛਾਣਨ ਲੱਗ ਪਏ। ਦਿਓਲ ਸਾਹਿਬ ਆਹੋ ਬਈ, ਦਿਓਲ ਸਾਹਿਬ ਫੇਮਸ ਹੋ ਗਈ।
ਲੈ ਤਾਂ ਭਲਾ ਤੁਹਾਨੂੰ ਨਹੀਂ ਪਛਾਣਦੇ, ਤੁਹਾਨੂੰ ਪਛਾਣਿਆ ਉਹਨਾਂ ਨੇ।
ਹੁਣ ਜਿਹੜਾ ਜਿਹੜਾ ਸਮਾਨ ਲਿਆ ਉਹ ਤੁਹਾਨੂੰ ਘਰ ਜਾ ਕੇ ਦੱਸਦੇ ਕਿਹੜੀ ਕਿਹੜੀ ਚੀਜ਼ ਲਈ ਤੇ ਕਿੱਦਾਂ ਬਣਾਉਣਾ। ਉਹ ਵੀ ਨੈਕਸਟ ਬਲੌਗ ਉਹ ਫੇਰ ਬਰਮਾਲੀਪੁਰ ਜਾ ਕੇ ਬਣਾਵਾਂਗੇ ਸਹੁਰਿਆਂ ਦੇ ਹਨਾ, ਕਿਉਂਕਿ ਖੁੱਲਾ ਥਾਂ ਵਧੀਆ ਬਣਨਾ।
ਅਸੀਂ
ਚਲੋ ਮਿਲਦੇ ਆ ਫੇਰ। ਕੀ ਹਾਲ ਆ? ਹੋਰ ਹੋਰ ਕਿੱਥੋਂ ਵੀਰ?
ਮੈਂ ਇੱਥੋਂ ਹੀ ਆਈ, ਸੰਤ ਬਣੇ ਇੱਥੋਂ ਲੱਗ ਗਿਆ। ਉਦਾਂ ਮੈਂ ਕਾਲੇ ਸਿੰਘ ਆਪਣੀ।
ਮੈਂ ਇੱਕ ਵੀਰ ਹੋਰ ਮਿਲ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਕਿਹੜਾ ਪਿੰਡ ਵੀਰ?
ਇਹ ਮੇਰਾ ਭਾਈ ਏਦਾਂ ਸਿੱਧੂ ਵਾਲਾ ਤੇ ਮੈਂ ਕਾਲੇ ਸੰਘਾ ਲਾਭੇ ਸੈਲਡ ਬਾਰ ਤੇ ਭਾਈ ਮੈਂ ਜੋਬ ਕਰਦਾ ਹਾਂ।
ਹਾਂਜੀ। ਅੱਛਾ ਅੱਛਾ, ਕਿੱਦਾਂ ਦੀਆਂ ਵੀਡੀਓ ਲੱਗਦੀਆਂ ਆਪਣੀਆਂ?
ਮੈਂ ਭਾਈ ਐਂਦਾ ਪੂਰੀ ਐਂਦਾ ਭਾਈ, ਬਿੱਗ ਫੈਨ ਭਾਈ ਤੁਹਾਡੇ।
ਅਹ ਪਰਿਵਾਰ 'ਚ ਬਹਿ ਕੇ ਦੇਖ ਸਕਦੇ?
ਹਾਂਜੀ ਹਾਂਜੀ ਭਾਈ, ਮੈਂ ਕਿਹਾ ਪੂਰੇ ਧੰਨਵਾਦ ਭਾਈ ਤੁਹਾਡਾ।
ਓਕੇ ਓਕੇ, ਕੀ ਨਾਮ ਵੀਰ ਦਾ?
ਮੇਰਾ ਭਾਈ ਹੈਰੀ ਭਾਈ, ਆਹੀ ਕਪੂਰਥਲੇ ਦਾ ਬੰਦਾ ਭਾਈ ਉਹ ਹੈਰੀ।
ਹੈਰੀ। ਹੈਰੀ ਵੀ ਮੈਂ ਓਕੇ ਓਕੇ, ਮੁੰਡੇ ਦਾ ਵੀ ਨਾਂ ਆਪਣੇ ਦਾ ਹੈਰੀ ਆ, ਇਹ ਵੀ ਭਰਾ ਦਾ ਫੈਨ ਨਹੀਂ, ਛੋਟੇ ਭਰਾ ਆ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਭਾਈ, ਬਿੱਗ ਫੈਨ ਭਰਾ ਹਾਂ ਭਾਈ। ਭਾਈ।
ਓਕੇ ਜੀ, thank you. ਹੋਰ ਮਿਲ ਗਿਆ। ਕਿਹੜੇ ਪਿੰਡ ਤੋਂ?
ਇੱਥੋਂ ਲੋਕਲ ਹੀ ਆ ਭਾਜੀ।
ਕਪੂਰਥਲੇ ਤੋਂ। ਅੱਜ ਤਾਂ ਬਹੁਤ ਮਿਲੇ ਤੁਹਾਡੇ ਵਰਗੇ ਭੈਣ ਭਰਾ, ਬਹੁਤ ਪਿਆਰ ਕਰਦੇ ਆ। ਆਈਓ ਕਿਤੇ ਕਾਲਾ ਸਿੰਘਿਆ ਵੀ। ਕੀ ਨਾਮ ਆ ਵੀਰ ਦਾ?
ਮੇਰਾ ਕਰਨ।
ਕਰ ਵਾਲਪੇਪਰ ਕਰਨ ਕਾਰਡ ਕੂਟ ਹੈਗਾ ਕੋਈ? ਦੋ ਫੇਰ ਤਾਂ ਇਦਾਂ ਦੇ ਸਾਨੂੰ ਲੋੜ ਪਈ ਰਹਿੰਦੀ ਵਾਲਪੇਪਰ ਤਾਂ। ਇੱਥੇ ਸ਼ਹਿਰ ਮੇਨ ਹੀ। ਠੀਕ ਆ ਜੀ। ਵੀਰ ਦਾ ਵਾਲਪੇਪਰ ਦਾ ਕੰਮ ਆ, ਕਾਰਡ ਦਾ ਇਹ ਵੀ ਨੰਬਰ ਆਪਾਂ ਤੁਹਾਨੂੰ ਵਿੱਚ ਹੀ ਕਰ ਦੇਣਾ ਐਡ। ਤੇ ਵੀਰ ਨੂੰ ਕੰਮ ਦਈਓ ਤੇ ਨਾਲੇ ਵਧੀਆ ਫੇਰ ਲੈਸ ਲੂਸ ਕਰ ਲਿਆ ਕਰੂੰਗੇ। ਚਲੋ ਠੀਕ ਆ, ਫੇਰ ਮਿਲਦੇ ਭਰਾ। ਓਕੇ, thank you, ਬਹੁਤ ਬਹੁਤ ਮਿਹਰਬਾਨੀ। ਲਓ ਜੀ, ਅੱਜ ਵੀਰ ਕਾਫੀ ਮਿਲੇ ਆ। ਹੁਣ ਵੀ ਇੱਕ ਵੀਰ ਮਗਰ ਹੋਰਨ ਮਾਰੀ ਜਾਂਦਾ ਸੀ, ਮੈਂ ਕਿਹਾ ਖਰੇ ਮੇਰੀ ਡਰਾਈਵਰੀ ਕਰਕੇ ਮਾਰੀ ਜਾਂਦਾ, ਪਰ ਨਹੀਂ, ਵੀਰ ਨੇ ਮਿਲਣਾ ਹੀ ਵਾਲਪੇਪਰ ਦਾ ਉਹਦਾ ਕੰਮ ਆ। ਉਹ ਵੀ ਤੁਹਾਨੂੰ ਦੱਸਦੇ ਆ ਵੀ ਘਰੇ ਜਾ ਕੇ ਕਿਹੜਾ। ਹੁਣ ਮੇਰੇ ਤੋਂ ਕਾਰਡ ਪੜ੍ਹ ਨਹੀਂ ਹੋਣਾ, ਮੇਰੀ ਇੰਗਲਿਸ਼। ਮੈਨੂੰ ਤੂੰ ਹੀ ਪੜ੍ਹ ਕੇ ਦੱਸ ਦੇ।
ਆ ਲਓ,
ਆਹੋ ਦੇਖ ਲਓ ਹਨਾ।
ਆ ਕਾਰਡ ਆ।
ਤੇ ਕੋਈ ਨਹੀਂ, ਕੰਮ ਕੁੰਮ ਹੋਇਆ ਇਹਨਾਂ ਨੂੰ ਵੀ ਦੱਸਿਆ ਕਰਾਂਗੇ, ਕਿਤੇ ਫ੍ਰੀ ਫਰੂ ਕਰਾਉਣਾ ਪੈ ਜਾਂਦਾ ਕਿ ਨਹੀਂ।
ਕਰਾਫਟਿੰਗ ਫ੍ਰੀ ਆ, ਉਹ ਫ੍ਰੀ ਕਰਾਉਣਾ ਹੈ।
ਓਏ ਕਿਤੇ ਲੈਸ ਲੂਸ ਕਰਦਾ ਆਪਣੇ ਵੀ ਹੋ ਜਾਂਦਾ ਹੁੰਦਾ ਸਿਸਟਮ।
ਅੱਛਾ, ਲੈਸ ਕਰ। ਸਹੀ ਗੱਲ। ਹੁਣ ਅਸੀਂ ਸਮਾਨ ਲੈ ਲਿਆ ਹੁਣ ਅਸੀਂ ਕਪੂਰਥਲੇ ਤੋਂ, ਤਾਂ ਹੁਣ ਦੇਖਦੇ ਹਾਂ ਇੱਥੇ ਜੇ ਕੁਝ ਕਰਾਉਣਗੇ ਤਾਂ ਦੇਖ ਲੈਣੇ, ਖਾ ਲੈਣੇ।
ਚਲੋ ਠੀਕ ਆ।
ਆਪ ਤੇ ਨਿਊਟਰੀ ਕੁਲਚੇ ਨਾਲ ਰੱਜੇ ਆਏ ਆ।
ਮੈਨੂੰ ਦੇਖੋ ਇਹ ਹੁੰਦਾ ਜੇ ਖਾਣਾ ਵੀ ਆ ਤਾਂ ਉਹ ਵੀ ਖੁੱਲੇ ਥਾਂ ਜਾ ਕੇ, ਜਿੱਥੇ ਗੱਡੀ ਗੁੱਡੀ, ਬਸ ਇਹੀ ਟੈਨਸ਼ਨ ਹੁੰਦੀ, ਕਿਉਂਕਿ ਨਵੀਂ ਇਹੀ ਹੁੰਦਾ ਵੀ ਕਿ ਝਰੀਟ ਝਰੂਟ ਲਟਰਮ ਪਟਰਮ ਨਾ ਪੈ ਜਾਵੇ ਹਨਾ।
ਆਹੋ, ਜਦੋਂ ਗੱਡੀ ਲੱਗ ਜਾਵੇ ਜਾ ਕੇ। ਇਹ ਤਾਂ ਗੱਲ ਹੈ।
ਹੋਰ ਮਹੀਨਾ ਆ ਮੁੜ ਕੇ ਆਪਾਂ ਦੇਖਿਆ ਹੀ ਨਹੀਂ ਕਰਨੀ ਕਿੱਥੇ ਖੜੀ ਕਰਤੀ।
ਲੈ ਵੀ ਏਦਾਂ ਆ, ਇਹ ਫਰਕ ਤਾਂ ਪੈਂਦਾ ਥੋੜਾ ਜਿਹਾ।
ਮੈਂ ਤਾਂ ਥੋੜੀ ਟੈਨਸ਼ਨ ਘਟ ਜਾਂਦੀ ਆ। ਇਹ ਦੇਖ ਲਿਓ ਕਦੀ ਵੀ, ਜਿਹਨੇ ਵੀਰਾਂ ਨੇ ਲਈ ਆ ਉਹਨਾਂ ਨੂੰ ਪਤਾ ਹੁੰਦਾ। ਸ਼ਹਿਰ 'ਚ ਨਾਲੇ ਝੱਟ ਝੱਟ ਮਿੰਟਾਂ 'ਚ ਨਾਲ ਦੀ ਘਸੇ ਕੇ ਨਿਕਲ ਜਾਂਦੇ ਆ।
ਹੂੰ ਉਹੀ, ਕਿਉਂਕਿ ਇਦਾਂ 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 ਕਰਕੇ ਤਾਂ ਜਾਂਦੇ ਆ ਲੋਕ ਹਨਾ।
ਬਹੁਤ ਜ਼ਿਆਦਾ ਰਸ਼ ਵਾ। ਤੇ ਕਪੂਰਥਲਾ ਸਾਡਾ ਏਰੀਆ, ਕਪੂਰਥਲਾ ਜ਼ਿਲ੍ਹਾ ਸਾਡਾ।
ਹੁਣ ਦੇ ਜ਼ਿਲ੍ਹਾ ਕਪੂਰਥਲੇ ਦੇ ਅਸੀਂ।
ਹਾਂ ਚਲੋ ਠੀਕ ਆ, ਕਰਦੇ ਆ ਗੱਲਾਂ ਬਾਤਾਂ।
ਹਮ। ਹੁਣ ਅਸੀਂ ਇੱਥੇ ਰੁਕੇ ਆ ਰਜਾਪੁਰ ਹਨਾ, ਇਹ ਰਜਾਪੁਰ ਦੇ ਰੋਡ ਤੇ।
ਹੂੰ
ਇੱਥੇ ਨਾ ਉਹਦੇ ਬੇਲਣਾ ਲੱਗਾ ਹੋਇਆ ਗੁੜ ਵਾਲਾ, ਤੇ ਪਿੰਨੀਆਂ ਅਸੀਂ ਬਣਾਉਣੀਆਂ ਗੁੜ ਵਾਲੀਆਂ, ਇਸ ਲਈ ਅਸੀਂ ਹੁਣ ਗੁੜ ਵੀ ਇੱਥੋਂ ਤਾਜ਼ਾ ਹੀ ਲੈ ਕੇ ਜਾਣਾ ਆ ਹਨਾ।
ਹੂੰ
ਦੇਖਦੇ ਆ ਬੇਲਣੇ ਤੇ ਬਾਅਦ ਏਦਾਂ ਬਣਨਾ।
ਲਓ ਜੀ ਆ ਕੈਮਰਾ।
ਹੂੰ ਸਾਰੀ ਆ ਹੈ ਇੱਥੇ ਬੇਲਣਾ।
ਲਓ ਜੀ, ਹੁਣ ਇੱਕ ਗੁੜ ਵੀ ਤੇਲ ਸਾਹਿਬ ਕਹਿੰਦੇ ਚਾਹੀਦਾ, ਤਾਂ ਹੁਣ ਗੁੜ ਆਪਾਂ ਇੱਥੇ ਵੇਲਣਾ ਲੱਗਿਆ ਜਿਸ ਦਾ ਦੇਸੀ ਗੁੜ, ਤੇ ਹੁਣ ਆਪਾਂ ਗੁੜ ਵੀ ਇੱਥੋਂ ਲੈ ਲੈਣਾ।
ਸਹੀ ਗੱਲ।
ਆਜੋ ਦੇਖਦੇ ਆ ਤੁਹਾਨੂੰ ਬਾਬਾ ਵੇਲਣਾ।
ਇਹ ਇੱਥੇ ਹੀ ਰਹਿائش ਆ ਇਹਨਾਂ ਦੀ ਹੈ ਨਾ। ਹੂੰ
ਮੈਂ ਤਾਂ ਕੁਛ ਨਹੀਂ ਕਿਹਾ ਭਰਾਵਾ ਕਿਸੇ ਨੂੰ।
ਆਹ ਦੇਖ ਲਓ ਜੀ, ਇਹਦੇ ਵਿੱਚੋਂ ਵੇਲਣੇ ਚੋਂ ਗੰਨੇ ਲੱਗਣੇ ਆ, ਗੰਨੇ ਦੇਖੋ। ਤੇ ਆਹ ਆਪਣੀ ਪੱਤ ਚੜ ਰਹੀ ਆ।
ਉਹ ਤਾਂ ਪੇਸੀਆਂ ਲੱਗੀਆਂ ਹਨਾ ਦੇਸੀ।
ਇਹਦੇ ਤੋਂ ਬਾਅਦ ਦੇ ਵਿੱਚ ਆਹ ਗੁੜ ਬਣਨਾ ਜੀ, ਇਹਦੇ ਵਿੱਚ ਆਉਣੀ ਪੱਤ ਤੇ ਆਹ ਗੁੜ ਤਾਜ਼ਾ।
ਵਾਲਾ ਨਹੀਂ ਕਰਦਾ ਤੇ ਲੈ ਕੇ ਜਾਂਦਾ ਅਗਲਾ। ਮੇਰੇ ਕਿਹੜਾ ਆਪਣੇ ਕਿਹੜਾ ਕਰਦਾ।
ਹੈਂ, ਨਹੀਂ ਲੈ ਕੇ ਜਾਣਾ ਇਹ ਗੁੜ ਥੋੜਾ ਜਿਹਾ।
ਗੁੜ ਲੈਣਾ
ਕਿੰਨੇ ਨੂੰ ਕਿਲੋ ਆ ਜੀ?
ਕਿੰਨੇ ਨੂੰ ਕਿਲੋ?
ਸੌ ਰੁਪਈਏ। ਦੋ ਕਿਲੋ ਦੇ ਦਿਓ।
ਦੋ।
ਤੇ ਸਾਗ ਵੀ ਸਾਰੇ
ਪਿੰਨੀਆਂ ਚ ਪਿੰਨੀਆਂ ਚ ਤਾਂ ਆਪਾਂ ਕਿਲੋ ਡੇਢ ਕਿਲੋ ਪਾਉਣਾ, ਘੱਟ ਹੀ ਮਿੱਠਾ ਰੱਖਣਾ, ਬਹੁਤਾ ਨਹੀਂ ਪਾਉਣਾ ਹੈਗਾ। ਤੇ ਘਰ ਲਈ ਵੀ ਲੈ ਲੈਣੀ ਆ ਨਾ ਥੋੜਾ ਜਿਹਾ ਗੁੜ ਬਹੁਤ ਸੋਹਣਾ
ਘਰ ਲਈ ਵੀ ਲੈ। ਹੂੰ
ਉਹ ਤੇਰੇ ਦੋ ਕਿਲੋ ਵਾਲੇ ਲਿਫਾਫੇ ਮੁੱਕ ਚੱਲੇ ਆ,
ਆ। ਹੂੰ
ਦੋ ਕਿਲੋ ਵਾਲੇ ਲਿਫਾਫੇ ਮੁੱਕ ਚੱਲੇ ਆ।
ਇੱਥੇ ਆਉਂਦੇ ਜਾਂਦੇ ਹਨਾ, ਦੇਖ ਕੇ ਵੀ ਗਾਹਕ ਆ ਜਾਂਦਾ ਜਿੱਦਾਂ ਮਤਲਬ
ਹੂੰ ਆ ਦਈਏ ਮਾੜੇ ਜਿਹੇ ਪਹਿਲਾਂ ਖਾ ਕੇ ਦੇਖੀਏ ਖਾਣ ਹੈਗੀ ਡਲੀ ਟੁੱਟੀ ਜਿੱਦਾਂ ਮਾੜੀ
ਥੋੜੀ।
ਅਰੇ ਬਾਬਾ ਜੀ ਆਏ ਆ,
ਪਾਣ ਬਹੁਤ। ਹੂੰ
ਹੂੰ ਹੈ ਹੀ ਆ।
ਹੂੰ ਪਾਣ ਹੋਣਾ ਚਾਹੀਦਾ ਨਾ ਤਾਜ਼ਾ ਗੁੜ ਹੁਣੇ ਹੀ ਆਹ ਤਾਂ ਕੱਢ ਕੇ।
ਹੂੰ
किधर डालना है गाड़ी?
ਨਾਲ ਹੀ ਇੱਧਰ ਰਜਾਈਆਂ ਰੱਖੀਆਂ ਸੀਗੀਆਂ, ਬਾਨੀਆਂ ਦਿੱਤੀਆਂ
ਸਮਾਨ ਤਾਂ ਚੱਕ ਲਵਾਂ, ਸਮਾਨ ਆ ਵਿੱਚ ਤੋਹਾਂ ਰਜਾਈਆਂ ਵੀ ਲੈ ਕੇ ਜਾਣੀਆਂ।
ਇਹਦੇ
ਇੱਕ ਮੰਮੀ ਦੀ ਆ, ਇੱਥੇ ਪਿੱਛੇ ਰੱਖ ਲਈਏ,
ਔਰ ਇਹਦੇ ਵਿੱਚ ਰੱਖ ਲੈਣਾ।
ਇੱਥੇ ਰੱਖ।
ਦੋ ਰਜਾਈਆਂ ਭਰਨੀਆਂ ਦਿੱਤੀਆਂ ਸੀ, ਉਹ ਵੀ ਕਹਿੰਦੇ ਰੱਖ ਲਓ ਵਿੱਚ। ਆ ਜਾਣਗੀਆਂ ਦੋਨੇ।
ਆ ਜਾਣੀਆਂ, ਆ ਜਾਣੀਆਂ। ਇੱਕ ਪਾਪੇ ਦੀ ਆ ਰਜਾਈ ਵੱਡੀ, ਇੱਕ ਮੰਮੀ ਦੀ ਰਜਾਈ।
ਹੂੰ
यही है ना?
ਇਹੀ ਆ? ਹਾਂ ਹਾਂ, ਸੇਮ ਆ ਉਹ, ਇਹੀ ਇਹੀ ਆ ਸ਼ਾਇਦ।
है ना?
ਕਿੰਨੇ ਪੈਸੇ ਲੱਗੇ ਦੋ ਸੌ?
ਇਹ ਦੋ ਰਜਾਈਆਂ ਦੇ ਗਿਆਰਾਂ ਸੌ ਰੁਪਈਆ ਲੱਗਾ ਹੈ, ਨਾਲ ਇੱਕ ਸਰਾਣਾ ਵੀ ਆ।
ਹੂੰ
ਸਰਾਣਾ ਇੱਥੇ ਰੱਖ ਦੇ ਆ, ਮੈਂ ਮੂਹਰੇ ਰੱਖ ਇੱਕ ਸਰਾਣਾ ਆ।
सिराने भी है, एक सिराना से है।
ਇੱਥੇ ਰਜਾਈਆਂ ਨਵੀਆਂ ਗੰਦ ਦੇ ਪੁਰਾਣੇ ਰੂਮ ਇਹ ਚ ਪਾ ਲਈ।
ਆਹੋ, ਵਿੱਚ ਕਸੋੜੀ ਜੁਗੜੀ
सिराने बाद में ले जाना, सिराने बाद में ले जाना, सिराने अभी नहीं,
ਹੈ। ਹੁਣ ਫੇਰ ਦੁਬਾਰਾ ਕੌਣ ਆਊਗਾ? ਇੱਕ ਹੈ ਨਹੀਂ ਭਰਿਆ ਹੋਇਆ,
अभी नहीं है,
ਕਿਉਂ ਸਰਾਣੇ ਕੀ ਹੋਇਆ?
ਇੱਕ ਸਰਾਣਾ ਰਹਿੰਦਾ।
अभी बढ़िया भरा हुआ नहीं है, कोई बढ़िया नहीं है भरा पुराना।
ਵਧੀਆ
ਆਉਂਦੇ ਉਹ ਸਭ ਗੋਲ ਗੱਪੇ ਖਾਣ ਲੱਗੇ ਆ।
ਖਾ ਲੈ ਮੈਂ, ਤੁਸੀਂ ਤਾਂ ਫੋਨ ਤੇ ਲੱਗੇ ਸੀ, ਆਪਾਂ ਖਾ ਲਏ, ਆਪਾਂ ਰੱਜ ਲਏ।
ਹੂੰ
ਇੱਕ ਹੋਰ ਪਾਪੜੀ ਬਣਾ ਲਓ।
ਸ਼ਹਿਰ ਕਹਿੰਦੀ, ਮੈਂ ਕਿਹਾ ਭਰਾ ਮੇਰੇ ਤੋਂ ਨਹੀਂ ਗੱਡੀ ਗੁੱਡੀ ਚੱਲਣੀ ਇੱਥੇ। ਆ ਇੱਥੇ ਸੌਖੇ ਜਿਹੇ ਹਿਸਾਬ ਨਾਲ ਹੀ ਆ।
ਹੂੰ ਹੂੰ ਹੂੰ
ਵੀ ਸਾਡੇ ਮੇਨ ਇੱਥੇ ਗੁਰਦੁਆਰੇ ਲਾਗੇ ਆ, ਬਹੁਤ ਵਧੀਆ ਬਣਾਉਂਦਾ ਗੋਲ ਗੱਪੇ। ਇਸੇ ਕੁਝ ਜਿਹਾ ਇੱਕ ਪਾਪੜੀ ਹੋਰ ਬਣਾ ਦੇ।
ਪਾਪੜੀ ਖਾਈ ਆ।
ਹੁਣ ਨਾਮ ਇਹਦਾ ਲਿਆ, ਇੱਕ ਪਾਪੜੀ ਤਾਂ ਖਾ ਲਈਏ। ਫ੍ਰੀ ਪ੍ਰਮੋਸ਼ਨ ਥੋੜੋ ਕਰੀ ਦੀ ਆਪਾਂ।
ਹੂੰ, ਪਾਪੜੀ ਖਾਏ। ਹਾਂ,
ਹਾਂ
ਮੇਰੇ ਪਾਪੜੀ ਦੇਖੋ ਕਿੰਨੀ ਸਵਾਦ। ਗੋਲ ਗੱਪੇ ਨਾਲ ਜ਼ਿਆਦਾ ਤੇ ਪਾਪੜੀ ਖਾਈ ਦੀ।
ਹਾਂ।
ਲਓ ਜੀ, ਖੂਹ ਤੇ ਸਫਾਈ ਦੇਖ ਕੇ ਕਿਤੇ ਕਿੰਨਾ ਵਧੀਆ ਰੰਗ ਰੂੰਗ ਕਰਦਾ ਹੀ ਲੱਗਦਾ।
ਕੀ ਹਾਲ ਆ? ਹੋ ਗਏ ਤਿਆਰੀ ਰਹਿਣ ਸਹਿਣ?
ਹਾਂਜੀ।
रंग तुमने किया?
ਹਾਂਜੀ।
रंग तो <laughs> कहाँ से सीखा
ਰੰਗ ਅੱਧਾ ਪਚੱਧਾ ਬਚਿਆ ਕੁਚਿਆ ਕਰ ਲਿਆ ਉਹਨੇ ਮੈਨੂੰ ਲੱਗਦਾ।
है?
ਨਹੀਂ ਕੀਤਾ ਸੀਗਾ ਜੀ।
चूना ही कितना माड़े साफ हो जाएगा ना।
ਇਹ ਬੂਹੇ ਨੂੰ ਵੀ ਚਿੱਟਾ ਹੀ ਕੀਤਾ, ਚੂਨਾ ਹੀ ਫੇਰਤਾ।
बुआ वाला भी हो गया। ठीक है, कोई बात नहीं। एक और बल्ब बुल्ब चलता है?
ਹਾਂਜੀ।
ਹੂੰ।
एक और कर लेना काम, मैं भाਵੇਂ बोरा ले आके दे दूंगा। ये जो है ना, ये इसका उसको मालिक को कहना,
ਹਾਂਜੀ।
ये जो पेपड़ी लेती है,
ਆਹੋ, ਆਹ ਵਾਲਾ।
ਹਾਂਜੀ।
इसका मतलब प्लास्टर प्लूस्टर हो जाए तो फिर ये सारा ये ना नीमा होया है जहां, तो उससे मेरे भैया के बाद इधर एक कोला हो जाए, एक उधर हो जाए, तो गब्बे गार्डर लग जाए, गार्डर से ये ऊपर ही रहेगा, सपोर्ट आ जाएगी इसको कि नहीं?
ਠੀਕ ਹੈ ਜੀ। ਹਾਂਜੀ। ਹਾਂਜੀ।
कितने पशु लाने हैं?
ਤਿੰਨ ਚਾਰ ਲਿਆਉਣੇ ਆ ਜੀ।
कि कितने?
ਇਹ ਕੱਲ੍ਹ ਨਹੀਂ ਪਰਸੋਂ ਨੂੰ ਲਿਆਉਣੇ ਆ ਜੀ।
चल ठीक है, कोई बात नहीं। मैंने दस पशु रखे थे मैंने अकेले ने इधर दस पशु रखे थे, फिर मैं बीमार बूर हो गया, फिर छोड़ना पड़ा।
ਹਾਂਜੀ।
फिर पट्ठा तत्था कहाँ से लोगे?
ਪੱਠੇ ਉਰੇ ਦੇ ਲਿਆਉਣੇ ਆ ਜੀ।
उरे लाऊंगे। कल्ला ही है कि फैमिली भी है?
ਫੈਮਿਲੀ ਹੈਗਾ ਪਿੰਡ, ਬਾਅਦ 'ਚ ਲਿਆਉਣਾ ਜੀ।
ਬਾਅਦ ਚ ਲੈ ਆਉਣਾ ਨਾ।
ਹਾਂਜੀ।
ਹੂੰ।
ਚਲ ਕੋਈ ਬਾਤ ਨਹੀਂ, ਦਿੱਕਤ ਕੀ ਨਹੀਂ ਕੋਈ।
ਹਾਂ, ਤੁਸੀਂ ਦੱਸੋ ਕੁਛ ਖੂਹ ਬਾਰੇ, ਕਿੱਦਾਂ ਨਾ ਦੇਖ ਕੇ।
ਵਧੀਆ ਲੱਗਦਾ ਹੁਣ ਇੱਥੇ ਤਾਂ ਹੀ ਕੇਲੇ ਹੁੰਦੇ ਸੀ ਆਪਣੇ, ਇੱਥੇ ਤਾਂ ਹੀ ਤਾਂ ਆਲੂ ਆ ਗਏ ਆ।
ਆਹੋ, ਇੱਥੇ ਰੂੜੀ ਹੁੰਦੀ ਸੀ ਉੱਥੇ।
ਜੇ ਕਿੰਨਾ ਸਾਰਾ ਥਾਂ ਜਿੱਦਾਂ ਮਤਲਬ ਵਰਤ- ਅੱਗੇ ਮੇਰਾ ਉਹ ਆ ਥਾਂ ਨਾ, ਉਹ ਖੰਭੇ ਸੇ ਇਧਰ वैसे ही छोड़ा था।
ਹਾਂਜੀ।
यहाँ रूड़ी सिटते थे, गोहा नहीं होता गोहा।
ਆਹੋ, ਆ ਸਾਰਾ ਹੀ ਥਾਂ
ਹਾਂਜੀ।
ਹੁਣ आप आप कहाँ गोहा
ਇੱਥੋਂ ਸਾਰਾ ਹੀ ਹੁਣ ਆਹ ਤੇ ਇਦਾਂ ਬਣ ਗਿਆ। ਆ ਥੋੜਾ ਹੀ ਛੱਡਿਆ ਉਹਨਾਂ ਨੇ ਥਾਂ ਜਿੱਦਾਂ ਆਲੂ ਲਾਤੇ।
यहाँ ऐसे करना ना, इधर थोड़ा जा खूंजा गोहे के लिए रख लेना।
ਨਹੀਂ, ਉੱਥੋਂ ਸਾਫ਼ ਕਰ ਲੈਣ ਹਨਾ, ਬਾਲਣ ਉਧਰ ਨੂੰ ਕਰਕੇ ਇੱਥੇ ਖੂੰਜੇ ਤੇ ਰੂੜੀ ਦਾ ਰੱਖਣ ਸਿਸਟਮ।
ਬਾਲਣ ਹੀ ਬਹੁਤ ਹੈ ਇੱਕ ਤਾਂ।
ਮੈਂ ਕਹਿੰਦੀ ਬਾਲਣ ਉਧਰ ਨੂੰ ਕਰ ਲੈਣਗੇ,
ਚੱਲ ਤੁਹਾਡਾ ਗਾ- ਛਾਲਾਂ ਕੋ ਬਾਲ ਦੇਣਾ ਸਭੀ ਤੇ
ਆਪਣਾ ਹੀ ਹੈ ਜੀ ਬਾਲਣ।
ਆਹ ਵਾਲਾ ਉਧਰ ਕਰਕੇ।
ਸਾਰਾ ਹੀ ਬਾਲਣ ਆਪਣਾ, ਤੁਸੀਂ ਬਾਲੋ ਜੈਸੇ ਮਰਜ਼ੀ।
ਠੀਕ ਹੈ ਜੀ। ਅੱਜ ਭਾਜੀ ਨੂੰ ਪੁੱਛਿਆ ਸੀਗਾ, ਕਹਿੰਦੇ ਮੈਂ ਉਹਨਾਂ ਨੂੰ ਪੁੱਛ ਕੇ ਦੱਸਣਾ।
ਹੂੰ। ਆਹ ਡੇਕ ਆ ਤੂਤ ਲਾਇਆ ਸੀ ਨਿੱਕਾ ਜਿਹਾ ਦਿਲਾ ਹਨਾ, ਕਿੱਡਾ ਹੋ ਗਿਆ ਸੀ ਤੂਤ।
ਨਹੀਂ ਨਹੀਂ, ਕੋਈ ਬਾਤ ਨਹੀਂ ਹੈਂ। ਹੂੰ ਦੁਬਾਰਾ ਪਸ਼ੂ ਰੱਖ ਹੋਣ ਲੱਗੇ ਆਪਣੇ ਖੂਹ ਤੇ। ਤੇ ਇੱਕ ਗੱਲ ਹੋਰ ਆ, ਜਿੰਨੇ ਪਸ਼ੂ ਰੱਖਣੇ ਨਾ, ਤੇ ਇੱਕ ਮੱਝ ਅਸੀਂ ਤੁਹਾਨੂੰ ਲੈ ਦੇਣੀ ਆ ਵਧੀਆ।
ਠੀਕ ਹੈ ਜੀ।
ਤੂੰ ਸਾਡੀ ਮੱਝ ਇੱਕ ਵਿੱਚੇ ਸਾਂਭੀ ਜਾਈਂ, उसके मैं तुझको अलग से पैसे दे दूंगा।
ਠੀਕ ਹੈ। ਠੀਕ ਹੈ ਭਾਜੀ।
ਠੀਕ ਆ ਨਾ? ਗਾਏਂ ਰੱਖਣੀ ਹੈ ਕਿ ਮੱਝੇ ਰੱਖਣੀ ਹੈ?
ਗਾਹ ਰੱਖਣੀ ਹੈ।
ਗਾਂ ਹੀ ਇਹਨਾਂ ਨੇ, ਮੱਝ ਨਹੀਂ ਕੋਈ ਰੱਖਣੀ ਨਾ।
ਹਾਂਜੀ।
ਚਲ ਠੀਕ ਹੈ।
ਉਹ ਚੁੱਲ੍ਹੇ ਮੈਂ ਬਣਾਏ ਹੋਏ ਆ।
ਅੰਦਰ ਬਣਾਉਂਦਾ ਜੀ।
ਤੁਸੀਂ ਅੰਦਰ ਬਣਾਉਣਾ, ਉਹ ਤੇ ਮੇਰੇ ਬਣਾਏ ਹੋਏ ਹਨ ਦੋ।
सियालों को रात में
ਜੇ ਕਿਤੇ ਲੋੜ ਪਈ ਵਰਤਣ ਨੂੰ ਹੀ ਆ।
पुग तो नहीं लगाता?
ਮੈਂ ਨਹੀਂ ਪੀਂਦਾ ਜੀ ਕੁਛ ਵੀ।
बस मैं कहा जब पीना भी है तो उधर जगह वाल मत जाना पी के।
ਨਹੀਂ ਨਹੀਂ, ਮੈਂ ਨਹੀਂ ਪੀਂਦਾ ਜੀ।
मैं
ਚਲੋ ਵਧੀਆ, ਜੇ ਨਹੀਂ ਪੀਂਦਾ ਸਭ ਤੋਂ ਵਧੀਆ।
तो कोई बात नहीं, पर ऐसे है भी उधर मत इतने है ना, टोपी सूपी जितना मर्जी उधर चला है, पशु लेके जाना इधर से चले में पानी डाल के ले आना वापस। टॉयलेट बाथरूम बनाना है इधर, वो किधर बनाएंगे?
ਦੇਖੋ ਹੁਣ ਕਰਦੇ ਆ ਵਿਵਸਥਾ ਕਹਿੰਦੇ।
है ना उसका।
ਉਹ ਕਹਿੰਦੇ ਸੀ ਬਣਾਉਣੇ ਆ ਭਾਜੀ ਕਰਿਆ ਨਾ।
ਉਹ ਤੁਸੀਂ ਇਦਾਂ ਖੂਨ ਕਿਤੇ ਨਾ ਸਾਈਡ ਜੇ ਤੇ ਜਾਂ ਉਧਰ ਖੂੰਜੇ पे बना लेना वहां, ਜਾਂ इधर हो जाए।
ਨਲਕਾ ਉਲਕਾ ਵੀ ਚਾਹੀਦਾ ਜੀ, ਦਿੱਕਤ ਹੁੰਦਾ ਜੀ ਪਾਣੀ।
ਪਾਣੀ ਤੋਂ ਬਹੁਤ ਔਖਾ, ਸਹੀ ਗੱਲ ਆ।
ਪਾਣੀ ਦਾ ਔਖਾ ਹੁੰਦਾ ਜੀ।
पानी इधर मोटर चलेगी तो दो तीन बाल्टी भर लेना, डब्बे रख लेना। तुम पशु को पानी डालना ना, इधर से लेके जाना पशु को। मैं भी इधर से लेके जाना और सामने चला और सामने बैठ के जितना मर्जी नहाना। जब बत्ती आएगी तुझे पता लग जाएगा, ऑटोमेटिक चला के रोज चला भर लेना, ठीक है ना? ਜੇ ਕਿਸੇ ਨੇ ਪਾਣੀ ਨਹੀਂ ਵੀ ਹੋਣਾ ਤਾਂ ਚਲਾ ਪਰ ਇਸਮੇਂ। ਲਓ ਜੀ, ਹੁਣ ਦਿਓਲ ਸਾਹਿਬ ਆ ਕੇ ਤੜਕਾ ਕੱਟ ਲਿਆ ਤੇ ਦਾਲ ਸਬਜ਼ੀਆਂ ਦੀਆਂ ਹੋ ਗਈਆਂ ਤਿਆਰੀਆਂ।
ਸਾਗ ਨੂੰ ਤੜਕਾ ਲਾਉਣਾ ਹੁਣ।
ਸਾ ਉਹ ਮੁੱਕਿਆ ਹੀ ਨਹੀਂ ਬਰਮਾਲੀ ਪੋਰਾ।
ਉਹ ਤਾਂ ਹਲੇ ਮੁੱਕੇ, ਹਲੇ ਤਾਂ ਖਾਣਾ ਆ। ਉਦੋਂ ਉੱਥੇ ਖਾਇਆ ਜਾਂਦਾ ਤੇ ਮੁੜ ਕੇ ਤੜਕਾ ਨੀ ਲਾਇਆ। ਲੈ ਆਹ ਦੇਖ ਲਓ ਸਾਡੀ ਮਹਾਰਾਣੀ।
ਇਹਨੂੰ ਕੋਈ ਮਹਿਕ ਆਉਂਦਾ, ਉਹ ਦੱਸਿਆ ਰੱਖਿਆ ਨਾ ਸੁਣਾ।
ਇਹ ਗੰਢੇ ਇਹ ਖਾ ਲੈਂਦੀ ਆ, ਅਦਰਕ ਇਹ ਖਾ ਲੈਂਦੀ ਆ, ਟਮਾਟਰ ਇਹ ਖਾ ਲੈਂਦੀ ਆ, ਲਸਣ ਇਹ ਖਾ ਲੈਂਦੀ ਆ।
ਜੁੱਤੀਆਂ ਇਹ ਖਾ ਲੈਂਦੀ।
ਜੁੱਤੀਆਂ ਜੁੱਤੀਆਂ ਇਹ ਏਦਾਂ ਕਰਕੇ ਪਚੇੜਾ ਇਹ ਖਾ ਲੈਂਦੀ ਆ।
ਇਹ ਰਜਾਈ 'ਚ ਸੌਂਦੀ ਆ ਸਾਰਾ ਹਨਾ, ਇਹ ਭੂਏ ਚੜ ਗਈ ਹੁਣ ਤਾਂ।
ਆ ਰਜਾਈਆਂ ਹੁਣ ਲਿਆਂਦੀਆਂ, ਅੰਦਰ ਲਿਆ ਕੇ ਰੱਖੀਆਂ ਹਨਾ ਤੁਸੀਂ। ਇਹਨੂੰ ਚਾਹ ਚੜ ਗਿਆ ਵੀ ਰਜਾਈਆਂ ਆ ਗਈਆਂ।
ਕਿੱਥੇ ਰਜਾਈ ਤੇਰੀ ਆਈ ਮਾਂ?
ਜਾ ਜਾ।
ਆਹ ਦੇ ਰਜਾਈਆਂ ਰੱਖਤੀਆਂ ਤੇ ਇਹ 'ਚ ਵੜ ਜਾਂਦੀ ਜਾ ਕੇ।
ਦੇਖੀ ਇਹ ਉਹ ਦੇਖ।
ਉਹ ਲੈ ਚੜ ਗਈ ਮੰਜੇ ਤੇ ਬਹਿ ਗਈ। ਤੇਰੀਆਂ ਰਜਾਈਆਂ ਕਿੱਥੇ ਆ? ਆ ਕਿਹਦੀਆਂ ਰਜਾਈਆਂ? ਹੂੰ।
ਇਹ ਇਹਨੂੰ ਹਨਾ ਏਦਾਂ ਆਹ ਕੰਬਲ
ਲੈ ਤਾਂ ਮੰਮੀ ਹੁਣੀ ਬੈਠੇ ਗਧੋਲੇ 'ਚ, ਇਹਨਾਂ ਨੂੰ ਮੌਜਾਂ ਲੱਭਣੀਆਂ ਕਿਤੇ।
ਵਾਹ ਬਈ ਵਾਹ, ਉਹ ਮੌਜਾਂ ਦਵਾਉਣਾ ਤਾਂ ਫੇਰ ਹੀ ਆਉਂਦੀ ਆ, ਉਹ ਤਾਂ ਕਿੱਦਾਂ ਆ ਜਾਣਗੀ ਆ।
ਹਾਂ ਉਹ ਵੱਲੇ ਸ਼ੇਰਾ, ਵੱਲੇ ਸ਼ੇਰਾ।
ਏਦਾਂ ਦੇਖੀ।
ਹੂੰ, ਇਦਾਂ ਸੌਂਦੀ ਇਹ ਗਧਾਲੇ 'ਚ ਬਾਹਰ, ਫੇਰ ਇਹਨੇ ਇਦਾਂ ਹੀ ਪਈ ਰਹਿਣਾ ਇਦਾਂ ਹੀ। ਚਲੋ।
ਆਉਂਦੀ ਆ ਆਪਣੇ ਧੀਆਂ ਪੁੱਤਾਂ ਦੇ ਸਿਰ ਤੇ।
ਆਹੋ, ਇਹ ਵੀ ਗੱਲ ਸਹੀ ਆ।
ਹਾਂ, ਤੇ ਧੀ ਪੁੱਤ ਮਾਰਦੇ ਆ।
ਚਲੋ ਬਾਬਾ ਮਿਹਰ ਕਰੇ ਸਾਰਿਆਂ ਤੇ ਤੇ ਤੰਦਰੁਸਤੀ ਰੱਖੇ ਤੇ ਚੜ੍ਹਦੀ ਕਲਾ 'ਚ। ਨੈਕਸਟ ਬਲੌਗ 'ਚ ਤੁਹਾਡਾ ਫੇਰ ਸਵਾਗਤ। ਅਗਲਾ ਬਲੌਗ ਬਣਨਾ ਹੁਣ ਕਾਹਦਾ? ਪਿੰਨੀਆਂ ਵਾਲਾ।
ਪਿੰਨੀਆਂ ਵਾਲਾ।
ਹਾਂ, ਵੀ ਕਿੱਦਾਂ ਬਣਾਉਣਾ, ਕਿਹੜੀ ਕਿਹੜੀ ਚੀਜ਼ ਲਿਆਂਦੀ ਆ, ਸਾਰੀ ਤੁਹਾਨੂੰ ਦਿਖਾਵਾਂਗੇ।
ਬਹੁਤ ਵਧੀਆ ਬਣਨੀਆਂ, ਦੇਸੀ ਤਰੀਕੇ ਨਾਲ ਜਿੱਦਾਂ ਪਿੰਡਾਂ 'ਚ ਪਿੰਨੀਆਂ ਬਣਦੀਆਂ। ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ। ਜਿਹੜੇ ਵੀਰ ਆਏ ਸਾਨੂੰ ਮਿਲੇ ਆ, ਭੱਜ ਕੇ ਆਉਂਦੇ ਆ, ਤੁਹਾਡੀਆਂ ਵੀਡੀਓ ਪਰਿਵਾਰ ਵਾਲੀਆਂ ਦੀਆਂ ਵਧੀਆ, ਸਾਰੇ ਜਿਹੜੇ ਮਿਲੇ ਆ ਤੇ ਉਦਾਂ ਵੀ ਸਾਨੂੰ ਸਪੋਰਟ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਖੁਸ਼ ਰਹੋ।